ਅਰਦਾਸ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ਼ਹੀਦਾਂ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਜੀ। ਜੋਦੜੀ ਬੇਨਤੀ ਅਰਦਾਸ ਹੈ ਧੰਨ ਧੰਨ ਸ੍ਰੀ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਅਰਦਾਸ ਵਾਰਸੀ ਧੋਤੇ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨਾਨਕ ਆਵੇ ਧਾਇ, ਸਭ ਥਾਈ ਹੋਏ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਲਗੀਧਰ ਪਿਤਾ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀ ਆਤਮ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਵੱਲ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ।
ਸ੍ਰੀ ਵਾਹਿਗੁਰੂ।
ਗੁਰਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਕਾ ਰਾਖਾ ਆਪ ਅਕਾਲ ਪੁਰਖ ਗਰੀਬ ਨਿਵਾਜ ਸ੍ਰਿਸ਼ਟੀ ਕਰਤਾ। ਹੇ ਅਕਾਲ ਪੁਰਖ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀਓ, ਇਹਨਾਂ ਬੱਚੇ ਬੱਚਿਆਂ ਨੂੰ, ਖਿਡਾਰੀਆਂ ਨੂੰ ਮਹਾਰਾਜ ਜੀਓ ਹਰ ਮੈਦਾਨੇ ਫਤਿਹ ਕਰਾਉਣਾ। ਜਿਸ ਮਕਸਦ ਲਈ ਇਹ ਧਰਨੇ ਤੇ ਬੈਠੇ ਨੇ ਮਹਾਰਾਜਾਂ ਨੇ ਧੀਆਂ ਭੈਣਾਂ ਦੀ ਇੱਜ਼ਤਾਂ ਵਾਸਤੇ ਆਪ ਫਤਿਹ ਕਰਾਉਣਾ। ਹੋਰ ਦੇਸ਼ ਕੌਮ ਵਿੱਚ ਇਹਨਾਂ ਦੇ ਵਰਲਡ ਵਿੱਚ ਸੰਸਾਰ ਵਿੱਚ ਜਿਹੜੀ ਇੱਜ਼ਤ ਮਾਨ ਬਖਸ਼ੀ ਉਹ ਬਰਕਰਾਰ ਰੱਖਣਾ। ਸ਼ੁੱਕਰਵਾਰ ਮਹਾਰਾਜ ਜੀ ਆਪ ਜੀ ਦੇ ਭਾਣੇ ਅੰਦਰ ਮਹਾਰਾਜ ਜੀ ਕੋਰਟ ਵਿੱਚ ਤਰੀਕ ਹੈਗੀ ਹੈ, ਇਹਨਾਂ ਨੂੰ ਫਤਿਹ ਦਿਵਾਉਣਾ, ਆਪ ਬਿਰਾਜਮਾਨ ਹੋਣਾ। ਧੰਨ ਧੰਨ ਸ੍ਰੀ ਗੋਬਿੰਦ ਸਿੰਘ ਮਹਾਰਾਜ ਜੀ, ਚਾਰ ਸਾਹਿਬਜ਼ਾਦੇ ਸ਼ਹੀਦਾਂ ਜੀਓ, ਆਪ ਨੇ ਮਹਾਰਾਜ ਸਿਰ ਦੇ ਕੇ ਸਰਦਾਰੀਆਂ ਲਿੱਤੀਆਂ ਤੇ ਇਹਨਾਂ ਬੱਚਿਆਂ ਨੇ ਵੀ ਕੁਰਬਾਨੀਆਂ ਦੇਖੋ, ਭੁੱਖੇ ਰਹਿ ਕੇ ਰਾਤੀ ਸੌਂਦੇ ਨੇ, ਉਹ ਸਵੇਰੇ ਫਿਰ ਉੱਠਦੇ ਨੇ। ਪ੍ਰਮਾਤਮਾ ਦਾ ਨਾਮ ਤੁਸੀਂ ਮਹਾਰਾਜ ਇਹਨਾਂ ਨੂੰ ਦਿੱਤਾ ਹੈ, ਇਹਨਾਂ ਨੂੰ ਸ਼ਕਤੀਆਂ ਤਾਕਤ ਦਿੱਤੀਆਂ, ਇਹਨਾਂ ਨੂੰ ਹਰਿਆਣਾ ਦੇ ਕੌਮ ਦੇ ਹੋਣ, ਚਾਹੇ ਕਿਸੇ ਵੀ ਦਲ ਦੇ ਹੋਣ ਮਹਾਰਾਜ, ਰਾਜਸਥਾਨ ਤੋਂ ਹੋਣ, ਚਾਹੇ ਪੰਜਾਬ ਤੋਂ, ਸਾਰੇ ਧੜਾਂ ਤੋਂ, ਸਾਰੇ ਦੇਸ਼ਾਂ ਤੋਂ ਆਏ ਨੇ ਬੱਚੇ। ਇਹਨਾਂ ਬੱਚਿਆਂ ਨੂੰ ਸ਼ਕਤੀਆਂ ਪ੍ਰਾਪਤ ਕਰਨਾ ਮਹਾਰਾਜ, ਕੋਰਟਾਂ ਕਚਹਿਰੀਆਂ 'ਚ ਫਤਿਹ ਕਰਾਉਣਾ, ਹਰ ਮੈਦਾਨੇ ਫਤਿਹ ਕਰਨਾ ਮਹਾਰਾਜ ਜੀ। ਸਿਰ ਚੁੱਕ ਕੇ ਤੇ ਤੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਚੁੱਕੇ ਮਹਾਰਾਜ, ਸਿਰ ਚੁੱਕ ਕੇ ਤੇ ਮਹਾਦੇਵ ਦੇ ਅੱਗੇ ਰੁਕੇ ਮਹਾਰਾਜ ਜੀ ਚੁੱਕੇ। ਆਪ ਕਿਰਪਾ ਬਖਸ਼ਿਸ਼ ਕਰੋ ਮਹਾਰਾਜ ਜੀ, ਉਹਨਾਂ ਨੂੰ ਕਿੱਥੇ ਪਿੱਠ ਨਾ ਲੱਗਣ ਦੇਣਾ ਮਹਾਰਾਜ। ਸੰਸਾਰ ਸਾਰੇ ਧੜਾਂ, ਸਾਰੇ ਸੰਸਾਰ ਦੇ ਪ੍ਰਾਣੀਆਂ ਨੂੰ ਬੇਨਤੀ ਕਰਦੇ ਹਾਂ, ਵੱਧ ਚੜ੍ਹ ਕੇ ਹਿੱਸਾ ਲਓ, ਇਹਨਾਂ ਬੱਚਿਆਂ ਦਾ ਸਾਥ ਦਿਓ, ਇਹਨਾਂ ਬੱਚਿਆਂ ਦਾ ਸਾਥ ਦਿਓ, ਹਰ ਮੈਦਾਨੇ ਫਤਿਹ ਕਰਨਾ, ਚੜ੍ਹਦੀ ਕਲਾ ਬਖਸ਼ਣਾ ਮਹਾਰਾਜ, ਕਿੱਥੇ ਪਿੱਠ ਨਾ ਲੱਗਣ ਦੇਣਾ ਮੇਰੇ ਮਾਲਕਾ। ਆਪ ਕੋਰਟ ਵੇਲੇ ਮਹਾਰਾਜ ਜਦੋਂ ਡਿਸੀਜਨ ਹੋਏ ਤੇ ਆਪ ਸਭ ਦੇਵੀ ਦੇਵਤੇ, ਪੀਰ ਪੈਗੰਬਰ, ਸੰਤ ਮਹਾਂਪੁਰਸ਼, ਗੁਰੂ ਸਾਹਿਬ, ਆਪ ਸਭ ਬਿਰਾਜਮਾਨ ਰਹਿਣਾ। ਆਪਣੀ ਛਤਰ ਛਾਇਆ ਇਹਨਾਂ ਬੱਚਿਆਂ ਦੀ ਰੱਖਿਆ ਕਰਨੀ, ਦੁੱਖਾਂ ਕਲੇਸ਼ਾਂ ਨਾਲ ਪਰਿਵਾਰ ਨੂੰ ਵੀ ਹਿੰਮਤ ਬਖਸ਼ਣਾ, ਬੱਚਿਆਂ ਨੂੰ ਹਿੰਮਤ ਬਖਸ਼ਣ, ਦਇਆ ਦ੍ਰਿਸ਼ਟੀ ਰੱਖੋ, ਦੁੱਖਾਂ ਕਲੇਸ਼ਾਂ ਦਾ ਨਾਸ਼, ਸੁਖ ਵਰਤਾਓ ਸਭ ਕਾਰਜ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।